ਕਿ ਜਿਹੜੇ ਇਹ ਘੱਲੂਘਾਰਾ ਹੈ, ਇਹ ਸਿੱਖਾਂ ਦੇ ਉੱਤੇ ਭਾਰਤੀ ਸਟੇਟ ਦਾ ਬਹੁਤ ਵੱਡਾ ਹਮਲਾ ਹੈ ਔਰ ਉਹਦੇ ਜਿਹੜੇ ਜ਼ਖਮ ਨੇ ਅੱਜ ਵੀ ਹਰੇ ਨੇ, ਪੀੜ ਅੱਜ ਵੀ ਉਨੀ ਹੈ। ਅਸੀਂ ਇਸ ਘੱਲੂਘਾਰੇ ਨੂੰ ਨਾ ਭੁੱਲਾਂਗੇ, ਨਾ ਭੁੱਲ ਸਕਦੇ ਹਾਂ, ਨਾ ਭੁੱਲਣ ਦਿਆਂਗੇ। ਸ਼ਾਮੀ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸਟਾਰਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮਾਪਤ ਹੋਏਗਾ, ਅਰਦਾਸ ਹੋਏਗੀ। 6 ਜੂਨ ਜਿਹੜਾ 6 ਜੂਨ ਹੈ, ਅੰਮ੍ਰਿਤਸਰ ਬੰਦ ਦੀ ਕਾਲ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਬੰਦ ਦਾ ਸੱਦਾ ਦਿੱਤਾ ਹੈ ਔਰ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਹਰ ਉਸ ਬਸ਼ਿੰਦੇ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਉਸ ਦਿਨ ਆਪਣੇ ਕਾਰੋਬਾਰ ਬੰਦ ਰੱਖ ਕੇ ਸਾਡੀ ਇਸ ਪੀੜਾ ਵਿੱਚ ਸ਼ਾਮਲ ਹੋਣ।
Dal Khalsa ਖਾਲਿਸਤਾਨ ਦੀ ਗੱਲ ਕਰਦਾ, ਅਕਾਲੀ ਦਲ ਅੰਮ੍ਰਿਤਸਰ ਦਲ ਜਿਹੜਾ ਵਾ ਖਾਲਿਸਤਾਨ ਦੀ ਗੱਲ ਕਰਦਾ। ਅੱਜ ਇੱਕ ਸਵੇਰੇ ਬਿਆਨ ਆਇਆ ਸੀ ਬਾਗੇਸ਼ਵਰ ਵਾਲਾ ਬਾਬਾ, ਜਿਹੜਾ ਆਮ ਹੀ ਚਰਚਾਵਾਂ ਦੇ ਵਿੱਚ ਰਹਿੰਦਾ, ਉਹਦਾ ਬਿਆਨ ਸੀ ਕਿ Punjab ਬਣਿਆ ਵਿਦੇਸ਼ੀ ਤਾਕਤਾਂ ਦਾ ਅੱਡਾ, ਤੇ ਨਾਲੇ ਉਹਨੇ ਕਿਹਾ ਕਿ ਹਿੰਦੂ ਰਾਸ਼ਟਰ ਦੀ ਗੱਲ ਆ, ਹਿੰਦੂ ਰਾਸ਼ਟਰ ਬਣ ਕੇ ਹੀ ਰਹਿਣਾ। ਉਹ ਕਹਿੰਦੇ ਕਿ ਇੱਥੇ ਵਿਦੇਸ਼ੀ ਤਾਕਤਾਂ ਜ਼ੋਰ ਫੜ ਰਹੀਆਂ ਪੰਜਾਬ ਨੂੰ। ਉਹਨੇ ਕਿਹਾ ਕਿ ਸਾਡੇ ਹੀ ਭਰਾ ਵੇ, ਇਸ ਤੱਕ ਉਹਨੇ ਕਹਿ ਦਿੱਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤੀ। ਪੰਜਾਬ ਦੇ ਜੋ ਕਿ ਸਾਡੇ ਹੀ ਭਰਾ ਵਸਦੇ ਆ, ਪਰ 80% ਹਿੰਦੂ ਵਸਦੇ। ਕਹਿੰਦੇ ਕਿ ਇਹ ਹਿੰਦੁਸਤਾਨ ਹਿੰਦੂ ਰਾਸ਼ਟਰ ਬਣ ਕੇ ਰਹੂ।
ਸਰਕਾਰਾਂ ਦਾ ਤੇ ਸਰਕਾਰ ਦੇ ਕਰਿੰਦਿਆਂ ਦਾ ਇਹ ਹਮੇਸ਼ਾ ਹੀ ਜ਼ੋਰ ਰਿਹਾ ਕਿ ਜਿਹੜਾ ਵੀ ਪੰਜਾਬ ਦੇ ਅੰਦਰ ਸਿੱਖ ਸੰਘਰਸ਼ ਉੱਠਦਾ ਹੈ, ਆਜ਼ਾਦੀ ਦੀ ਗੱਲ ਉੱਠਦੀ, ਉਹਨਾਂ ਨੂੰ ਇਸ ਨਾਂ ਤੇ ਬਦਨਾਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਡੀਫੇਮ ਕੀਤਾ ਜਾ ਸਕੇ। ਇਹ ਇਹਨਾਂ ਦੇ ਪੁਰਾਣੇ ਪ੍ਰੋਪੇਗੈਂਡੇ ਨੇ, ਇਹ ਐਵੇਂ ਹੀ ਚੱਲਦਾ ਹੈ ਤੇ ਐਵੇਂ ਹੀ ਚੱਲਦਾ ਜਾਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
41 ਵਰ੍ਹੇ ਪਹਿਲਾਂ ਵਾਪਰੀ ਉਸ ਦਰਦਨਾਕ ਖੌਫਨਾਕ ਘਟਨਾ ਨੂੰ ਅੱਜ ਦੁਨੀਆ ਸਾਹਮਣੇ ਉਜਾਗਰ ਕਰਨ ਵਾਸਤੇ ਤੇ ਪੰਜਾਬ ਦੀ ਨੌਜਵਾਨੀ ਨੂੰ ਉਹ ਦਿਨ, ਉਸ ਹਾਲਾਤ ਜਾਣੂ ਕਰਵਾਉਣ ਵਾਸਤੇ ਕਿ ਸਾਡੇ ਦਿਲ ਦੇ ਵਿੱਚ ਉਹ ਉਸ ਜ਼ਖਮ ਅੱਲੇ ਜ਼ਖਮਾਂ ਵਾਂਗ ਅੱਲੇ ਰਹਿਣ, ਤਾਂ ਜੋ ਸਟੇਟ ਦੀ ਕੀਤੀਆਂ ਕਰਤੂਤਾਂ ਦਾ ਸਾਡੇ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ, ਨਾ ਭੁੱਲਣ ਯੋਗ ਕਾਰਾ। ਜਿਵੇਂ ਕਿ darbar sahib ਤੇ ਹਮਲੇ ਨੂੰ ਅਕਸਰ ਗੱਲਾਂ ਕਰਦੇ ਨੇ ਕਿ ਭੁੱਲ ਜਾਣਾ ਚਾਹੀਦਾ ਆ। ਸਾਡਾ ਕੀ ਜਿਹੜੇ ਨੂੰ ਤੁਸੀਂ 2-2 ਹਜ਼ਾਰ ਸਾਲ ਪਹਿਲਾਂ ਘਟਨਾਵਾਂ ਵਾਪਰੀਆਂ, ਅਗਰ ਉਹਨਾਂ ਦੇ ਪੁਤਲੇ ਸਾੜਨੋਂ ਨਹੀਂ ਹਟੇ ਤੇ ਅਸੀਂ ਇਸ ਘਟਨਾ ਨੂੰ ਨਹੀਂ ਭੁੱਲ ਸਕਦੇ। ਤੇ ਅੱਜ ਦੀ ਪੰਜਾਬ ਦੀ ਜਿਹੜੀ ਨੌਜਵਾਨੀ ਆ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਦੀ ਨੌਜਵਾਨੀ ਨੂੰ ਪਹਿਲਾਂ ਨਾਲੋਂ ਇਸ ਚੀਜ਼ ਦੇ ਬਾਰੇ ਵੱਧ ਜਾਣੂ ਹੋ ਰਹੀ ਹੈ ਤੇ ਵੱਧ ਚੜ੍ਹ ਕੇ ਲੋਕ ਨੌਜਵਾਨ ਜਿਹੜੇ ਖਾਸ ਕਰਕੇ ਇਸ 5 ਜੂਨ ਦੇ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਨੇ।
ਚੰਗੇ ਭਲੇ ਸਿੱਖ ਜਿਹੜੇ ਨੇ ਸਮਝਦੇ ਨੇ ਕਿ ਜਿੱਥੇ ਸਾੜੀ ਵੀ ਗਈ ਆ ਸਬੂਤ ਮਿਟਾਉਣ ਦੇ ਲਈ, ਉੱਥੇ ਨਾਲ ਦੀ ਨਾਲ ਕੁਝ ਅਹਿਮ ਡਾਕੂਮੈਂਟਸ ਜਿਹੜੇ ਆ ਉਹ ਚੁਰਾਏ ਵੀ ਗਏ ਨੇ, ਇੰਡੀਆ ਆਪਣੇ ਕੋਲ ਲੈ ਕੇ ਵੀ ਗਿਆ, ਜਿਹਦੇ ਬਾਰੇ ਪੰਥ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦਾ ਮਤਲਬ ਕੱਲ੍ਹ ਪਰਸੋਂ ਨਹੀਂ, ਆਉਣ ਵਾਲੀਆਂ ਸਦੀਆਂ ਤੱਕ, ਸਾਲਾਂ ਤੱਕ ਸੁਚੇਤ ਰਹੇਗਾ ਕਿ ਉਹ ਕਿਸ ਤਰੀਕੇ ਦੇ ਨਾਲ ਬਾਅਦ 'ਚ ਦੁਬਾਰਾ ਜਿਹੜੇ ਆ ਉਹ ਵਿੱਚ ਲਿਆਂਦੇ ਜਾਂਦੇ।
ਹਰ ਵਾਰ ਕਿਤੇ ਨਾ ਕਿਤੇ ਕੁਛ ਨਾ ਕੁਛ ਵਿਰੋਧ ਹੋਇਆ, ਇਸ ਵਾਰ ਤੁਹਾਨੂੰ ਕੀ ਲੱਗਦਾ? ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ, ਉਹਨੇ ਕਾਰਨ ਹੋ ਸਕਦਾ ਦਮਦਮੀ ਟਕਸਾਲ ਤੋਂ ਭਾਈ ਹਰਨਾਮ ਸਿੰਘ ਜੀ ਇੱਥੇ ਨਾ ਪਹੁੰਚਣ, ਇਹੋ ਜਿਹੀਆਂ ਵੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਇੱਕ ਦੂਜੇ ਤੋਂ ਦੂਰੀਆਂ ਬਣ ਰਹੀਆਂ, ਕਿਤੇ ਏਕੇ ਦੀਆਂ ਗੱਲਾਂ ਹੁੰਦੀਆਂ ਸਟੇਜ ਦੇ ਉੱਤੇ ਪਰ ਦੂਰੀਆਂ ਬਣ ਰਹੀਆਂ। ਕੀ ਲੱਗਦਾ ਇਸ ਵਾਰ ਗੜਗੱਜ ਸਾਹਿਬ ਜਦੋਂ ਸੰਬੋਧਨ ਕਰਨਗੇ ਸ਼ਾਂਤਮਈ ਮਾਹੌਲ ਰਹੂਗਾ? Darbar Sahib Akal Takht Sahib ਦੇ ਹਮਲੇ ਨੂੰ 41 ਸਾਲ ਭਾਰਤੀ ਹਕੂਮਤ ਵੱਲੋਂ ਜੋ ਕਹਿਰ ਢਾਇਆ ਗਿਆ ਉਹਨੂੰ ਯਾਦ ਕੀਤਾ ਜਾ ਰਿਹਾ। ਦਲ ਖਾਲਸਾ ਹਰ ਸਾਲ ਹੀ ਪ੍ਰੋਗਰਾਮ ਉਲੀਕਦਾ, 5 ਤਰੀਕ ਨੂੰ ਪ੍ਰੋਗਰਾਮ ਵੱਖਰੇ ਤੌਰ ਤੇ ਉਲੀਕਿਆ ਗਿਆ, 6 ਤਰੀਕ ਨੂੰ ਅੰਮ੍ਰਿਤਸਰ ਵਾਸੀਆਂ ਨੂੰ ਸ਼ਹਿਰ ਬੰਦ ਕਰਨ ਦੀ ਅਪੀਲ ਕੀਤੀ ਗਈ ਆ। ਪਰਮਜੀਤ ਸਿੰਘ ਵੀਰ ਸਾਡੇ ਨਾਲ ਆ, ਟਾਂਡਾ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਾਂਡਾ ਸਾਹਿਬ, ਨੌਜਵਾਨੀ ਕਿਵੇਂ ਵੇਖਦੀ ਹੈ ਇਸ ਘੱਲੂਘਾਰੇ ਨੂੰ? ਹੁਣ ਵੀ ਜੇ ਆਪਾਂ ਗੱਲ ਕਰੀਏ, ਕਿਉਂਕਿ ਬਹੁਤਾਤ ਜੇ ਆਪਾਂ ਗੱਲ ਕਰਦੇ ਆ ਉਹਨਾਂ ਦਿਨਾਂ ਦੇ ਜਿਹੜੇ ਜਨਮੇ ਵੀ ਸੀ ਨਾ, ਉਹ ਵੀ ਜਦੋਂ ਇਹ ਸੋਚਦੇ ਆ, ਵੇਖਦੇ ਆ ਤੇ ਲੂ ਕੰਡੇ ਖੜੇ ਹੁੰਦੇ ਆ, ਉਹ ਵੀ ਤੁਹਾਡੇ ਨਾਲ ਸਹਿਮਤੀ ਰੱਖਦੇ।
ਮੈਂ ਤੁਹਾਨੂੰ ਇਹ ਗੱਲ ਦੱਸਾਂ, ਮੇਰਾ ਆਪਣਾ ਜਿਹੜਾ ਜਨਮ ਹੈ 4/4/1984 ਦਾ ਹੈ। ਜਦੋਂ ਇਹ ਹੋ ਰਿਹਾ ਸੀ ਨਾ, ਮੈਂ ਉਦੋਂ ਉਹਦਾ ਜਨਮ ਹੈ ਮੇਰਾ। ਔਰ ਅਸੀਂ ਉਹ ਨੌਜਵਾਨ ਆ ਜਿਨ੍ਹਾਂ ਨੇ ਪੰਥਕ ਸਟੇਜਾਂ ਤੋਂ, ਕਿਤਾਬਾਂ ਰਾਹੀਂ, ਸਾਡੇ ਵਿਦਵਾਨਾਂ ਰਾਹੀਂ, ਸੰਘਰਸ਼ੀਲ ਜਥੇਬੰਦੀਆਂ ਦੇ ਪ੍ਰੋਗਰਾਮਾਂ 'ਚ ਆ ਕੇ ਇਸ ਪੀੜਾ ਨੂੰ ਸਮਝਿਆ ਔਰ ਅਸੀਂ ਉਸ ਪੀੜਾ ਨੂੰ ਆਪਣੇ ਧੁਰ ਅੰਦਰ ਵਸਾਇਆ। ਔਰ ਅਸੀਂ ਇਹ ਸਮਝਦੇ ਹਾਂ ਕਿ ਜਿਹੜੇ ਇਹ ਘੱਲੂਘਾਰਾ ਹੈ, ਇਹ ਸਿੱਖਾਂ ਦੇ ਉੱਤੇ ਭਾਰਤੀ ਸਟੇਟ ਦਾ ਬਹੁਤ ਵੱਡਾ ਹਮਲਾ ਹੈ ਔਰ ਉਹਦੇ ਜਿਹੜੇ ਜ਼ਖਮ ਨੇ ਅੱਜ ਵੀ ਹਰੇ ਨੇ, ਪੀੜ ਅੱਜ ਵੀ ਉਨੀ ਹੈ। ਅਸੀਂ ਇਸ ਘੱਲੂਘਾਰੇ ਨੂੰ ਨਾ ਭੁੱਲਾਂਗੇ, ਨਾ ਭੁੱਲ ਸਕਦੇ ਹਾਂ, ਨਾ ਭੁੱਲਣ ਦਿਆਂਗੇ।
ਕੀ ਪ੍ਰੋਗਰਾਮ ਦਿੱਤਾ ਦਲ ਖਾਲਸਾ ਵੱਲੋਂ ਇਸ ਵਾਰ 5 ਤਰੀਕ ਦਾ, 6 ਤਰੀਕ ਦਾ ਖਾਸ ਕਰਕੇ?
5 ਤਰੀਕ ਸ਼ਾਮੀ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸਟਾਰਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਸਮਾਪਤ ਹੋਏਗਾ, ਅਰਦਾਸ ਹੋਏਗੀ। 6 ਜੂਨ ਜਿਹੜਾ 6 ਜੂਨ ਹੈ, ਅੰਮ੍ਰਿਤਸਰ ਬੰਦ ਦੀ ਕਾਲ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਬੰਦ ਦਾ ਸੱਦਾ ਦਿੱਤਾ ਹੈ ਔਰ ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਹਰ ਉਸ ਬਾਸ਼ਿੰਦੇ ਨੂੰ ਅਸੀਂ ਅਪੀਲ ਕਰਾਂਗੇ ਕਿ ਉਹ ਉਸ ਦਿਨ ਆਪਣੇ ਕਾਰੋਬਾਰ ਬੰਦ ਰੱਖ ਕੇ ਸਾਡੀ ਇਸ ਪੀੜਾ ਵਿੱਚ ਸ਼ਾਮਲ ਹੋਣ।
ਨੌਜਵਾਨੀ ਦਾ ਤੁਸੀਂ ਕਿਹਾ ਕਿ ਨੌਜਵਾਨੀ ਅਜੇ ਵੀ ਉਸ ਪੀੜਾ ਨੂੰ ਜਦੋਂ ਵੇਖਦੀ ਆ, ਮੈਂ 2 ਦਿਨ ਪਹਿਲਾਂ ਇੱਕ ਨਾ ਯੂਨੀਵਰਸਿਟੀ ਪ੍ਰੋਗਰਾਮ ਦੇਖਿਆ ਸੀ, ਛੋਟੇ ਛੋਟੇ ਬੱਚੇ ਸੀ, ਕੁਝ ਪੜ੍ਹ ਰਹੇ ਸੀ ਉੱਥੇ ਤੇ ਕੁਝ ਵੇਖ ਰਹੇ ਹੋਣਗੇ, ਪਰ ਜਦੋਂ ਸ਼ਾਮ ਦੇ ਸਮੇਂ ਸਮਾਗਮ ਕੀਤਾ ਨੌਜਵਾਨਾਂ ਨੇ, ਭਾਈ ਸਾਹਿਬ ਕਥਾ ਕੀਰਤਨ ਕਰਨ ਵਾਸਤੇ ਆਏ ਸੀ ਤੇ ਉਹ ਅੱਖਾਂ ਨਮ ਸੀ, ਉਹ ਗੱਲ ਸੁਣ ਕੇ ਅੱਖਾਂ ਨਮ ਹੋ ਜਾਂਦੀਆਂ। ਇਸ ਨੂੰ 41 ਸਾਲ ਬਾਅਦ ਹੀ ਬਹੁਤਾਤ ਲੋਕ ਕਹਿੰਦੇ ਭੁੱਲ ਜਾਣਾ ਚਾਹੀਦਾ, ਇਸ ਨੂੰ ਨੌਜਵਾਨੀ ਕਿਵੇਂ ਵੇਖਦੀ?
ਮੈਂ ਤੁਹਾਨੂੰ ਇਹ ਗੱਲ ਦੱਸਾਂ ਜੀ, ਜਿਹੜਾ darbar sahib ਹੈ ਸਿੱਖਾਂ ਦਾ ਦਿਲ ਆ ਔਰ ਇਹ ਸਿੱਖਾਂ ਦੇ ਦਿਲ ਤੇ ਹਮਲਾ ਹੋਇਆ। ਸਿੱਖ ਕਦੀ ਵੀ ਨਹੀਂ ਭੁੱਲਣਗੇ। ਸਿੱਖ ਸਦੀਆਂ ਤੱਕ ਇਹਨੂੰ ਯਾਦ ਰੱਖਦੇ ਨੇ ਆਪਣੇ ਤੇ ਹੋਏ ਹਮਲਿਆਂ ਨੇ। ਅਸੀਂ ਤਾਂ ਪੁਰਾਣੇ ਘੱਲੂਘਾਰੇ ਨਹੀਂ ਭੁੱਲੇ, ਇਹ ਤਾਂ ਹਲੇ ਫਿਰ 40 ਸਾਲ ਪਹਿਲਾਂ ਦੀ ਗੱਲ ਹੈ। ਸਟੇਟ ਦਾ ਬਹੁਤ ਜ਼ੋਰ ਲੱਗਾ ਹੋਇਆ ਕਿ ਸਿੱਖ ਇਹ ਭੁੱਲ ਜਾਣ, ਪਰ ਅਸੀਂ ਪੰਜਾਬ ਦੇ ਪੰਥ ਦੇ ਵਾਰਸ ਹੋਣ ਦੇ ਨਾਤੇ ਅਸੀਂ ਨਾ ਭੁੱਲੇ ਆ, ਨਾ ਭੁੱਲਾਂਗੇ, ਨਾ ਭੁੱਲਣ ਦਿਆਂਗੇ। ਅਸੀਂ ਫਰਜ਼ ਆਪਣੇ ਅਦਾ ਕਰਦੇ ਰਹਾਂਗੇ ਔਰ ਪੰਜਾਬ ਦੇ ਲੋਕਾਂ ਨੂੰ ਹਰ ਦੁਨੀਆ 'ਚ ਵਸਦੇ ਸਿੱਖ ਨੂੰ ਸਾਡੀ ਇਹ ਅਪੀਲ ਹੈ ਕਿ ਉਹ ਜਿੱਥੇ ਜਿੱਥੇ ਵਸਦਾ, ਘੱਲੂਘਾਰੇ ਦੀ ਯਾਦ ਵਿੱਚ ਜਿੱਥੇ ਸਮਾਗਮ ਹੋ ਰਹੇ ਨੇ, ਉਹ ਉਸ ਦਿਨ darbar sahib ਆ ਸਕਦਾ ਹੈ, ਉਸ ਦਿਨ ਕਿਤੇ ਵੀ ਗੁਰਦੁਆਰਾ ਸਾਹਿਬ ਜਾ ਸਕਦਾ। ਜਿੱਥੇ ਵੀ ਸਮਾਗਮ ਹੋ ਰਹੇ ਨੇ, ਇਸ ਘੱਲੂਘਾਰੇ ਯਾਦ ਵਿੱਚ ਉਹ ਜੁੜਨ, ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਣ ਔਰ ਜਿਹੜਾ ਸਾਡਾ ਸ਼ਹੀਦਾਂ ਦਾ ਸੁਪਨਾ ਹੈ ਆਜ਼ਾਦ ਖਾਲਿਸਤਾਨ, ਅਸੀਂ ਉਹਨੂੰ ਆਪਣੀ ਮੰਜ਼ਿਲ ਵੱਲ ਵੀ ਪੂਰਾ ਯਤਨਸ਼ੀਲ ਹੋਈਏ, ਆਪਣਾ ਘਰ ਜਿਹੜਾ ਉਹ ਵਸਾ ਸਕੀਏ।
ਤੁਸੀਂ ਖਾਲਿਸਤਾਨ, ਦਲ ਖਾਲਸਾ ਖਾਲਿਸਤਾਨ ਦੀ ਗੱਲ ਕਰਦਾ, ਅਕਾਲੀ ਦਲ ਅੰਮ੍ਰਿਤਸਰ ਦਲ ਜਿਹੜਾ ਵਾ ਖਾਲਿਸਤਾਨ ਦੀ ਗੱਲ ਕਰਦਾ। ਅੱਜ ਇੱਕ ਸਵੇਰੇ ਬਿਆਨ ਆਇਆ ਸੀ ਬਾਗੇਸ਼ਵਰ ਵਾਲਾ ਬਾਬਾ, ਜਿਹੜਾ ਆਮ ਹੀ ਚਰਚਾਵਾਂ ਦੇ ਵਿੱਚ ਰਹਿੰਦਾ, ਉਹਦਾ ਬਿਆਨ ਸੀ ਕਿ ਪੰਜਾਬ ਬਣਿਆ ਵਿਦੇਸ਼ੀ ਤਾਕਤਾਂ ਦਾ ਅੱਡਾ, ਤੇ ਨਾਲੇ ਉਹਨੇ ਕਿਹਾ ਕਿ ਹਿੰਦੂ ਰਾਸ਼ਟਰ ਦੀ ਗੱਲ ਆ, ਹਿੰਦੂ ਰਾਸ਼ਟਰ ਬਣ ਕੇ ਹੀ ਰਹਿਣਾ। ਉਹ ਕਹਿੰਦੇ ਕਿ ਇੱਥੇ ਵਿਦੇਸ਼ੀ ਤਾਕਤਾਂ ਜ਼ੋਰ ਫੜ ਰਹੀਆਂ ਪੰਜਾਬ ਨੂੰ। ਉਹਨੇ ਕਿਹਾ ਕਿ ਸਾਡੇ ਹੀ ਭਰਾ ਵੇ, ਤੱਕ ਉਹਨੇ ਕਹਿ ਦਿੱਤਾ, ਕੋਈ ਕਿੰਤੂ ਪਰੰਤੂ ਨਹੀਂ ਕੀਤੀ। ਪੰਜਾਬ ਦੇ ਜੋ ਕਿ ਸਾਡੇ ਹੀ ਭਰਾ ਵਸਦੇ ਆ, ਪਰ 80% ਹਿੰਦੂ ਵਸਦੇ। ਕਹਿੰਦੇ ਕਿ ਇਹ ਹਿੰਦੁਸਤਾਨ ਹਿੰਦੂ ਰਾਸ਼ਟਰ ਬਣ ਕੇ ਰਹੂ।
ਪੰਜਾਬ ਨਾ ਕਦੀ ਇੰਡੀਆ ਦਾ ਹਿੱਸਾ ਸੀ, ਨਾ ਹੈ, ਨਾ ਰਹੇਗਾ। ਪੰਜਾਬ ਪੰਜਾਬੀਆਂ ਦਾ ਤੇ ਪੰਜਾਬ ਦੇ ਰਹਿਣ ਵਾਲੇ ਲੋਕਾਂ ਦਾ। ਪੰਜਾਬ ਹਮੇਸ਼ਾ ਹੀ ਆਜ਼ਾਦ ਰਿਹਾ ਔਰ ਅੱਜ ਅਸੀਂ ਜੇ ਭਾਰਤ ਦੇ ਗੁਲਾਮ, ਅਸੀਂ ਆਪਣੀ ਆਜ਼ਾਦੀ ਲੈ ਕੇ ਹੀ ਇਸ ਧਰਤੀ ਤੇ ਸਰਵਾਈਵ ਕਰ ਸਕਦੇ ਹਾਂ। ਸਾਡਾ ਸੰਘਰਸ਼ ਯਤਨਸ਼ੀਲ ਹੈ, ਅਸੀਂ ਲਗਾਤਾਰ ਸੰਘਰਸ਼ੀਲ ਦੇ ਰਾਹ ਹਾਂ ਔਰ ਸਾਡੀ ਜਿਹੜੀ ਇਹਦੀ ਬੁਨਿਆਦ ਹੈ ਖਾਲਿਸਤਾਨ ਦੀ, ਉਹ ਸਾਡੇ ਸ਼ਹੀਦ ਨੇ। ਸਰਕਾਰ ਤੇ ਸਰਕਾਰ ਦੇ ਟਾਊਟ ਜਾਂ ਉਹਨਾਂ ਦੇ ਜਿਹੜੇ ਟੂਲ ਨੇ, ਉਹ ਜੋ ਮਰਜ਼ੀ ਪੰਜਾਬ ਦੇ ਬਾਰੇ ਕਹੀ ਜਾਣ, ਪਰ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੈ।
ਵਿਦੇਸ਼ੀ ਤਾਕਤਾਂ ਦਾ ਅੱਡਾ, ਇਸ ਬਿਆਨ ਨੂੰ ਕਿਵੇਂ ਮੰਨਦੇ ਹੋ ਤੁਸੀਂ ਕਿ ਕਿਹੜੇ ਵਿਦੇਸ਼ੀ ਤਾਕਤਾਂ ਵਾ ਜਿਹੜੀਆਂ ਪੰਜਾਬ ਨੂੰ ਖਾਸ ਕਰਕੇ ਆਪਣਾ ਅੱਡਾ ਬਣਾ ਰਹੀਆਂ?
ਸਰਕਾਰਾਂ ਦਾ ਤੇ ਸਰਕਾਰ ਦੇ ਕਰਿੰਦਿਆਂ ਦਾ ਇਹ ਹਮੇਸ਼ਾ ਹੀ ਜ਼ੋਰ ਰਿਹਾ ਕਿ ਜਿਹੜਾ ਵੀ ਪੰਜਾਬ ਦੇ ਅੰਦਰ ਸਿੱਖ ਸੰਘਰਸ਼ ਉੱਠਦਾ ਹੈ, ਆਜ਼ਾਦੀ ਦੀ ਗੱਲ ਉੱਠਦੀ ਹੈ, ਉਹਨਾਂ ਨੂੰ ਇਸ ਨਾਂ ਤੇ ਬਦਨਾਮ ਕੀਤਾ ਜਾ ਸਕੇ ਔਰ ਉਹਨਾਂ ਨੂੰ ਡੀਫੇਮ ਕੀਤਾ ਜਾ ਸਕੇ। ਇਹ ਇਹਨਾਂ ਦੇ ਪੁਰਾਣੇ ਪ੍ਰੋਪੇਗੈਂਡੇ ਨੇ, ਇਹ ਐਵੇਂ ਹੀ ਚੱਲਦਾ ਹੈ ਤੇ ਐਵੇਂ ਹੀ ਚੱਲਦਾ ਜਾਣਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਅੱਛਾ, ਜਿਹੜੇ ਪੋਸਟਰ ਲਾ ਰਹੇ ਹੋ ਸ਼ਹਿਰ ਦੇ ਵਿੱਚ, ਤੁਸੀਂ ਪੋਸਟਰ ਲਾਉਣੇ ਹੋ, ਸੁਨੇਹਾ ਕੀ ਦੁਕਾਨਦਾਰਾਂ ਨੂੰ ਮਿਲ ਕੇ ਕੀ ਸੁਨੇਹਾ ਦੇਣਾ ਤੁਸੀਂ?
ਅਸੀਂ ਹਰ ਸਾਲ ਜਦੋਂ ਬੰਦ ਦੀ ਕਾਲ ਦਿੰਦੇ ਆ ਤੇ ਅਸੀਂ ਪੂਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਅਪੀਲ ਕਰਦੇ ਹਾਂ ਕਿ ਉਹ ਸਾਡੇ ਇਸ ਬੰਦ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਨ। ਅਸੀਂ ਇਸ ਵਾਰ ਵੀ ਅੰਮ੍ਰਿਤਸਰ ਦੇ ਨਿਵਾਸੀਆਂ ਨੂੰ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਅਸੀਂ ਅੱਜ ਵੀਡੀਓ ਰਾਹੀਂ ਮੈਸੇਜ ਕਨਵੇ ਕਰਾਂਗੇ। ਆਉਂਦੇ 4-5 ਦਿਨ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਹਰ ਗਲੀ ਮੁਹੱਲੇ ਦੇ ਵਿੱਚ ਸ਼ਹਿਰ ਦੇ ਕਾਰੋਬਾਰੀ ਨੂੰ ਅਪੀਲ ਕਰਾਂਗੇ ਕਿ ਉਹ 6 ਜੂਨ ਬੰਦ ਰੱਖਣ।
ਧੰਨਵਾਦ ਜੀ। ਦਲ ਖਾਲਸਾ ਵੱਲੋਂ ਪ੍ਰੋਗਰਾਮ ਜਿਹੜਾ ਕੀਤਾ ਜਾਣਾ ਵਾ, 5 ਤਰੀਕ ਨੂੰ ਮਾਰਚ ਕੀਤਾ ਜਾਣਾ ਵਾ, 6 ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਗਈ ਆ ਤੇ ਸ਼ਹਿਰ ਨਿਵਾਸੀਆਂ ਨੂੰ ਕਿਹਾ ਜਾਣਾ ਕਿ 6 ਤਰੀਕ ਨੂੰ ਪੂਰਾ ਸ਼ਹਿਰ ਬੰਦ ਰੱਖਿਆ ਜਾਵੇ। ਇਸ ਪੀੜ ਦੇ ਵਿੱਚ ਸਾਡੇ ਨਾਲ ਖਲੋਣ ਅੰਮ੍ਰਿਤਸਰ ਵਾਸੀ। ਵੀਰ ਗੁਰਨਾਮ ਸਿੰਘ ਸਾਡੇ ਨਾਲ ਆ, ਇਸ ਟਾਈਮ ਪੋਸਟਰ ਵੀ ਲਗਾ ਰਹੇ ਆ। ਉਧਰਲੇ ਪਾਸੇ ਇੱਕ ਵੱਡੇ ਪੋਸਟਰ ਤਸਵੀਰ ਤੁਸੀਂ ਵੇਖ ਰਹੇ ਹੋ। ਗੁਰਨਾਮ ਸਿੰਘ, 41 ਸਾਲ ਦੀ ਪੀੜ ਨੂੰ ਕਿਵੇਂ ਵੇਖ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 41 ਸਾਲ ਪਹਿਲਾਂ ਜਿਹੜੀ darbar sahib ਤੇ ਭਾਰਤੀ ਹਕੂਮਤ ਵੱਲੋਂ ਢਹਿ ਢੇਰੀ ਕੀਤਾ ਗਿਆ, ਹਜ਼ਾਰਾਂ ਸਿੱਖ ਸ਼ਹੀਦ ਕੀਤੇ ਗਏ।
41 ਸਾਲ ਵੀ ਉਹ ਪੀੜ, ਉਹ ਦੁੱਖ, ਉਹ ਤਕਲੀਫ, ਉਹ ਸਾਰਾ ਕੁਝ ਉਵੇਂ ਹੀ ਸਾਹਮਣੇ ਆਉਂਦਾ ਹੈ ਜਿਵੇਂ ਅਸੀਂ ਉਹਨਾਂ ਕੋਲੋਂ ਸੁਣਦੇ, ਜਿਵੇਂ ਦੇ ਪਿੰਡੇ ਦੇ ਉੱਤੇ ਬੀਤੀ ਸੀ, ਅੱਖੀਂ ਵੇਖੇ ਸੀ। ਸਾਡੇ ਨਾ ਦੇਖਿਆ ਹੋਇਆ ਵੀ ਸਾਨੂੰ ਵੀ ਅੱਜ ਅੱਖਾਂ ਬੰਦ ਕਰਕੇ ਉਸ ਦਿਨ ਨੂੰ ਮਹਿਸੂਸ ਕਰਦੇ ਹਾਂ ਤਾਂ ਉਹੀ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿਸ ਤਰੀਕੇ ਦਾ ਹਾਲਾਤ ਹੋਣਗੇ, ਕਿਵੇਂ ਦਾ ਮਾਹੌਲ ਸੀ। ਅੱਜ darbar sahib ਜਾਂਦੇ ਹਾਂ, ਖੂਨ ਨਾਲ ਲੱਥ-ਪੱਥ ਪਈਆਂ ਹੋਈਆਂ ਲਾਸ਼ਾਂ, ਜਿਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਸੰਗਤ ਆਂਦੀ ਏ, ਲਹੂ ਲੁਹਾਨ ਹੋਇਆ ਉਹ ਸਰੋਵਰ ਤੇ ਭਾਰਤੀ ਹਕੂਮਤ ਵੱਲੋਂ ਜਿਹੜਾ ਕਹਿਰ ਢਾਇਆ ਗਿਆ, ਤੇ ਅੱਜ dal khalsa ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ 41 ਵਰ੍ਹੇ ਪਹਿਲਾਂ ਵਾਪਰੀ ਉਸ ਦਰਦਨਾਕ ਖੌਫਨਾਕ ਘਟਨਾ ਨੂੰ ਅੱਜ ਦੁਨੀਆ ਸਾਹਮਣੇ ਉਜਾਗਰ ਕਰਨ ਵਾਸਤੇ ਤੇ ਪੰਜਾਬ ਦੀ ਨੌਜਵਾਨੀ ਨੂੰ ਉਹ ਦਿਨ, ਉਸ ਹਾਲਾਤ ਜਾਣੂ ਕਰਵਾਉਣ ਵਾਸਤੇ ਕਿ ਸਾਡੇ ਦਿਲ ਦੇ ਵਿੱਚ ਉਹ ਉਸ ਜ਼ਖਮ ਅੱਲੇ ਜ਼ਖਮਾਂ ਵਾਂਗ ਅੱਲੇ ਰਹਿਣ, ਤਾਂ ਜੋ ਸਟੇਟ ਦੀ ਕੀਤੀਆਂ ਕਰਤੂਤਾਂ ਦਾ ਸਾਡੇ ਨੌਜਵਾਨ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ। ਨਾ ਭੁੱਲਣ ਯੋਗ ਕਾਰਾ, ਜਿਵੇਂ ਕਿ darbar sahib ਤੇ ਹਮਲੇ ਨੂੰ ਅਕਸਰ ਗੱਲਾਂ ਕਰਦੇ ਨੇ ਕਿ ਭੁੱਲ ਜਾਣਾ ਚਾਹੀਦਾ ਆ। ਸਾਡਾ ਕੀ ਜਿਹੜੇ ਨੂੰ ਤੁਸੀਂ 2-2 ਹਜ਼ਾਰ ਸਾਲ ਪਹਿਲਾਂ ਘਟਨਾਵਾਂ ਵਾਪਰੀਆਂ, ਅਗਰ ਉਹਨਾਂ ਦੇ ਪੁਤਲੇ ਸਾੜਨੋਂ ਨਹੀਂ ਹਟੇ ਤੇ ਅਸੀਂ ਇਸ ਘਟਨਾ ਨੂੰ ਨਹੀਂ ਭੁੱਲ ਸਕਦੇ। ਤੇ ਅੱਜ ਦੀ ਪੰਜਾਬ ਦੀ ਜਿਹੜੀ ਨੌਜਵਾਨੀ ਆ, ਤੁਸੀਂ ਵੇਖ ਰਹੇ ਹੋ ਕਿ ਪੰਜਾਬ ਦੀ ਨੌਜਵਾਨੀ ਨੂੰ ਪਹਿਲਾਂ ਨਾਲੋਂ ਇਸ ਚੀਜ਼ ਦੇ ਬਾਰੇ ਵੱਧ ਜਾਣੂ ਹੋ ਰਹੀ ਹੈ ਤੇ ਵੱਧ ਚੜ੍ਹ ਕੇ ਲੋਕ ਨੌਜਵਾਨ ਜਿਹੜੇ ਖਾਸ ਕਰਕੇ ਇਸ 5 ਜੂਨ ਦੇ ਪ੍ਰੋਗਰਾਮ ਵਿੱਚ ਹਿੱਸਾ ਲੈਂਦੇ ਨੇ। ਤੇ ਅਸੀਂ ਪੰਜਾਬ ਦੀ ਨੌਜਵਾਨ ਅਪੀਲ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਦੀ ਜਿਵੇਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੱਡੇ ਵੱਡੇ ਇਕੱਠ ਵੇਖਦੇ ਹਾਂ, ਅਮਰੀਕਾ ਕੈਨੇਡਾ ਦੀ ਧਰਤੀ ਤੇ ਹੁੰਦੇ ਨੇ, ਉਹਨੂੰ ਕਹਿਣਾ ਚਾਹੁੰਦੇ ਕਿ ਵੀਰ ਉਹ ਇਕੱਠ ਪੰਜਾਬ ਦੀ ਧਰਤੀ ਤੇ, ਅੰਮ੍ਰਿਤਸਰ ਦੀ ਧਰਤੀ ਤੇ ਵੀ 5 ਜੂਨ ਨੂੰ ਉਵੇਂ ਦੇ ਇਕੱਠ ਹੁੰਦੇ ਨੇ। ਪੂਰੇ ਪੰਜਾਬ ਦੇ ਵਿੱਚੋਂ ਨੌਜਵਾਨ ਪਰਿਵਾਰਾਂ ਸਮੇਤ ਇੱਥੇ ਪਹੁੰਚਦੇ ਨੇ ਤੇ ਜਿਹੜੇ ਨੌਜਵਾਨ ਹਜੇ ਤੱਕ ਨਹੀਂ ਕਦੀ ਇਸ ਹਿੱਸਾ ਬਣ ਕੇ ਮੀਡੀਆ ਜ਼ਰੀਏ ਮਾਹੌਲ ਸਿਰਜ ਦਿੱਤਾ ਜਾਂਦਾ ਆ, ਕਿ ਇੱਥੇ ਫੋਰਸਾਂ ਲਾ ਕੇ ਇੱਕ ਮੀਡੀਆ ਜ਼ਰੀਏ ਮਾਹੌਲ ਸਿਰਜ ਦਿੱਤਾ ਜਾਂਦਾ ਆ, ਉਹ ਸਿਰਫ ਡਰਾਉਣ ਵਾਸਤੇ ਹੁੰਦਾ ਹੈ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਪੰਜਾਬ ਦੀ ਨੌਜਵਾਨ ਨੂੰ ਚਾਹੀਦਾ ਵੱਧ ਤੋਂ ਵੱਧ ਨੌਜਵਾਨ ਜਿਹੜੇ 5 ਜੂਨ ਦੇ ਇਸ ਸਮਾਗਮ ਵਿੱਚ ਆਪਣਾ ਹਿੱਸਾ ਲੈਣ ਤੇ ਆ ਕੇ ਵੇਖਣ ਕਿ ਇੱਥੇ ਹਰ ਤਰ੍ਹਾਂ ਦੇ ਲੋਕ ਨੇ, ਹਰ ਤਰ੍ਹਾਂ ਦੇ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਲੋਕ ਜਿਹੜੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ, ਤੁਸੀਂ ਇਹਦਾ ਹਿੱਸਾ ਬਣੋ। ਤੇ ਜਿਹੜੀ ਸੰਤ ਜਰਨੈਲ ਸਿੰਘ ਉਹਨਾਂ ਦੇ ਬਚਨ ਸੀ ਕਿ darbar sahib ਤੇ ਹਮਲਾ ਹੋਏਗਾ ਜੇ ਫੌਜਾਂ ਅੰਦਰ ਵੜਦੀਆਂ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ, ਉਸ ਖਾਲਿਸਤਾਨ ਦੇ ਮਿਸ਼ਨ ਨੂੰ ਜਿਹੜਾ ਭਾਈ ਪਰਮਜੀਤ ਸਿੰਘ ਮੰਡ dal khalsa ਦੇ ਕਾਰਜਕਾਰੀ ਪ੍ਰਧਾਨ ਨੇ ਪਿੰਡ ਪਿੰਡ ਸ਼ਹਿਰ ਸ਼ਹਿਰ ਖਾਲਿਸਤਾਨ ਲਹਿਰ ਨੂੰ ਲੈ ਕੇ ਅਸੀਂ ਪਿੰਡ ਪਿੰਡ ਜਾਣ ਦੇ ਲਈ ਸਾਡਾ ਜਿਹੜਾ ਸਹਿਯੋਗ ਕਰੋ, ਤਾਂ ਜੋ ਰਲ ਕੇ ਮਿਲ ਕੇ ਅਸੀਂ ਇਹਨਾਂ ਸ਼ਹੀਦਾਂ ਦੇ ਲਏ ਹੋਏ ਸੁਪਨੇ ਨੂੰ ਸਾਕਾਰ ਕਰ ਸਕੀਏ।
ਗੁਰਨਾਮ ਸਿੰਘ, ਕਿੰਨੀ ਉਮਰ ਕਿੰਨੀ ਹੈ ਇਸ ਟਾਈਮ ਤੁਹਾਡੀ?
ਮੇਰੀ 38 ਸਾਲ ਜੀ।
ਸਾਲ ਆ, ਪਰ ਇਸ ਘਟਨਾ ਨੂੰ 41 ਸਾਲ ਹੋ ਗਏ ਆ। ਕਿੱਥੋਂ ਵੇਖਿਆ, ਕਿੱਥੋਂ ਵਾਚਿਆ ਤੁਸੀਂ ਇਸ ਚੀਜ਼ ਨੂੰ ਸਾਰਾ ਕੁਝ?
ਇਹੀ ਗੱਲਾਂ ਅਕਸਰ ਅਸੀਂ ਸੁਣਦੇ ਕਿ ਅਸੀਂ ਤੇ ਉਹ ਆ, ਅਕਸਰ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਜਿਨ੍ਹਾਂ ਨੇ ਹਾਲਾਤ ਵੇਖੇ ਨਹੀਂ, ਪਰ darbar sahib ਤੇ ਹਮਲਾ ਹੋਇਆ, ਮੇਰਾ ਤੇ ਆਉਣਾ, ਪਾਰਟੀ ਨਾਲ ਜੁੜਨਾ, ਜਦੋਂ ਰਾਜੋਆਣਾ ਦੀ ਫਾਂਸੀ ਦਾ ਐਲਾਨ ਹੁੰਦਾ ਆ, ਪੂਰਾ ਪੰਜਾਬ ਧਰਤੀ ਤੇ ਆਂਦਾ ਆ, ਉਹ ਮੇਰਾ ਪਹਿਲਾ ਦਿਨ ਸੀ ਸਮਾਗਮ, ਉਸ ਪ੍ਰੋਟੈਸਟ ਵਿੱਚ ਜਾਣਾ ਤੇ ਜਸਪਾਲ ਸਿੰਘ ਚੌੜ ਸਿੱਧਵਾਂ ਤੇ ਗੋਲੀ ਲੱਗਦੀ, ਉਹਦੇ ਭੋਗ ਤੇ ਜਾਣਾ ਜਥੇਬੰਦੀ ਦਾ ਪਹਿਲਾ ਦਿਨ ਸੀ। ਉੱਥੇ ਗਏ, ਸਮਝ ਲੱਗੇ, ਜਥੇਬੰਦੀ ਨਾਲ ਤੁਰਨਾ ਸ਼ੁਰੂ ਕੀਤਾ ਤੇ ਅੱਜ ਉਹ ਹਰ ਚੀਜ਼ ਦੀ ਜਿਹੜੀ ਉਹ ਸਮਝ ਜਥੇਬੰਦੀ ਚੋਂ ਆ ਕੇ ਮਿਲੀ ਆ ਕਿ ਜਿਹੜਾ ਲੋਕਾਂ 'ਚ ਡਰ ਪਾਏ ਤੇ ਜਥੇਬੰਦੀਆਂ ਭੜਕਾਉਂਦੀਆਂ ਨੇ, ਜਥੇਬੰਦੀਆਂ ਨੌਜਵਾਨ ਮਰਵਾ ਦਿੰਦੀਆਂ ਨੇ। ਸਾਨੂੰ ਜਥੇਬੰਦੀ ਨੇ ਸਹੀ ਜ਼ਿੰਦਗੀ ਜਿਊਣ ਦੀ ਸੇਧ ਦਿੱਤੀ ਤੇ ਪੰਥ ਪ੍ਰਤੀ ਜਾਗਰੂਕ ਕਰਾਇਆ। ਠਰਮੇ ਨਾਲ ਰਹਿ ਕੇ, ਲੜ ਕੇ ਇਸ ਜੰਗ ਨੂੰ ਲੰਮਾ ਲੜਨ ਦੇ ਲਈ ਸਾਨੂੰ ਜਿਹੜਾ ਨੌਜਵਾਨਾਂ ਨੂੰ ਤਿਆਰ ਕਰਦੇ। ਅੱਜ ਸਿੱਖ ਯੂਥ ਪੰਜਾਬ ਦੇ ਵਿੱਚ ਜਿਹੜੀ ਸੇਵਾਵਾਂ ਦਿੱਤੀਆਂ ਨੇ ਜਾਂ ਨਿਭਾ ਰਹੇ ਆ, ਇਹ ਹੈ ਕਿ ਪੰਜਾਬ ਦੀ ਨੌਜਵਾਨੀ ਹਰ ਥਾਂ ਜਾ ਕੇ ਬੈਠਣੀ ਹੈ, ਪਰ ਪੰਜਾਬ ਦੀ ਨੌਜਵਾਨੀ ਜਿੱਥੇ ਵੀ ਜਾ ਕੇ ਬੈਠੇ, ਉਹ ਪੰਜਾਬ ਦੇ ਦਰਦ ਨੂੰ ਅਗਰ ਜਾਣਦੀ ਹੋਏਗੀ, ਸਮਝ ਹੋਏਗੀ, ਉਹਦੀ ਕਲਮ ਚੱਲਣ ਲੱਗਿਆਂ ਜਾਂ ਉਹਦੀ ਜ਼ੁਬਾਨ ਚੱਲਣ ਲੱਗਿਆਂ ਪੰਜਾਬ ਦੇ ਉਲਟ ਕਦੇ ਵੀ ਜਿਹੜੀ ਉਹ ਨਹੀਂ ਭੁਗਤੇਗੀ। ਤੇ ਇਹੀ ਪਾਰਟੀਆਂ ਨਾਲ, ਜਥੇਬੰਦੀ ਨਾਲ ਜੁੜ ਕੇ ਜਿਹੜਾ ਸਾਨੂੰ ਮਤਲਬ ਸਿੱਖਣ ਨੂੰ ਮਿਲਿਆ ਆ। ਤੇ ਜਿਹੜੀ ਗੱਲ ਜਥੇਬੰਦਕ ਹੋ ਕੇ ਹੀ ਅਸੀਂ ਪੰਜਾਬ ਦਾ ਕੁਝ ਸਵਾਰਿਆ ਜਾ ਸਕਦਾ, ਉਹ ਚਾਹੇ dal khalsa ਹੋਵੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਵੇ ਜਾਂ ਕੋਈ ਵੀ ਜਥੇਬੰਦੀ ਹੋਵੇ ਜਿਹੜੀ ਪੰਥ ਦੀ, ਪੰਜਾਬ ਦੀ, ਖਾਲਿਸਤਾਨ ਦੇ ਉੱਪਰ ਖੜੀ ਆ, ਪੰਜਾਬ ਦੀ ਨੌਜਵਾਨੀ ਉਹਨਾਂ ਨਾਲ ਜੁੜ ਕੇ ਜਿਹੜੀ ਪੰਜਾਬ ਦੀ ਆਜ਼ਾਦੀ ਦੀ ਗੱਲ ਕਰਨੀ ਚਾਹੀਦੀ ਆ।
dal khalsa ਤੋਂ ਵੀਰ ਪਰਮਜੀਤ ਸਿੰਘ ਮੰਡ ਸਾਡੇ ਨਾਲ ਜੁੜ ਚੁੱਕੇ ਆ। ਹੁਣੇ ਉਹਨਾਂ ਨੌਜਵਾਨਾਂ ਨਾਲ ਗੱਲ ਕੀਤੀ ਸੀ ਜਿਹੜੇ ਨੌਜਵਾਨ ਕਹਿੰਦੇ ਕਿ ਸਾਡੀਆਂ ਉਮਰਾਂ ਬੇਸ਼ੱਕ ਛੋਟੀਆਂ, ਪਰ ਜਦੋਂ ਕਿਸੇ ਜਥੇਬੰਦੀ ਨਾਲ ਜੁੜਦੇ ਆ, ਜਦੋਂ ਪਤਾ ਲੱਗਦਾ ਕਿ ਸਾਡਾ ਇਤਿਹਾਸ ਕੀ ਆ, ਪਹਿਲਾ ਘੱਲੂਘਾਰਾ ਹੋਵੇ, ਦੂਜਾ ਘੱਲੂਘਾਰਾ ਹੋਵੇ ਜਾਂ ਤੀਸਰੇ ਘੱਲੂਘਾਰੇ ਦੀ ਗੱਲ ਕੀਤੀ ਆ, ਉਹਦੀਆਂ ਯਾਦਾਂ ਕਹਿੰਦੇ ਆ ਮਿਟ ਛੱਡ ਚੁੱਕੇ ਆ ਇਸ ਟਾਈਮ ਦੇ ਉੱਤੇ, ਉਹ ਕਦੇ ਵੀ ਭੁਲਾਈਆਂ ਨਹੀਂ ਜਾ ਸਕਦੀਆਂ। ਮੰਡ ਸਾਹਿਬ ਸਾਡੇ ਨਾਲ, ਗੁਰਫਤਿਹ ਸਾਂਝ ਕਰਦੇ ਆ। ਮੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੇਰ 41 ਸਾਲ ਤੇ ਜ਼ਖਮ ਮੱਲੇ, ਹਰ ਸਾਲ ਤੁਸੀਂ ਵੱਡੇ ਸਮਾਗਮ ਵੀ ਕਰਦੇ ਹੋ। ਇਸ ਵਾਰ dal khalsa ਦਾ ਮੇਨ ਪ੍ਰੋਗਰਾਮ ਕੀ ਆ 5 ਤੇ 6 ਦਾ ਕੰਮ?
ਦੇਖੋ, ਹਰ ਸਾਲ ਹੀ 5 ਤਰੀਕ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਦੇ ਵਿੱਚ ਕੀਤਾ ਜਾਂਦਾ, ਸੋ ਉਹ ਇਸ ਸਾਲ ਵੀ ਕੀਤਾ ਜਾਏਗਾ। ਸਾਰੀਆਂ ਜਥੇਬੰਦੀਆਂ ਨੂੰ, ਸਿੱਖ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਜ਼ਰੂਰ ਸ਼ਾਮਲ ਹੋਣ। ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸ਼ਾਮ 5 ਵਜੇ ਆਰੰਭ ਹੋਣਾ ਹੈ ਔਰ akal takth sahib ਤੱਕ ਪਹੁੰਚੇਗਾ। ਔਰ 6 ਤਰੀਕ ਨੂੰ ਜਿਹੜਾ ਹਮਲਾ ਆਇਆ, ਇਹਦੇ ਰੋਸ ਵਜੋਂ ਜਿਹੜੀ ਰੈਫਰੈਂਸ ਲਾਇਬ੍ਰੇਰੀ ਸਾਡੀ ਲੁੱਟੀ ਗਈ, ਸਾੜੀ ਗਈ, ਸ਼ਰਧਾਲੂ ਨਿਰਦੋਸ਼ ਜਿਹੜੇ ਮਾਰੇ ਗਏ, ਬਾਕੀ ਗੁਰਧਾਮਾਂ ਤੇ ਹਮਲਾ ਆਇਆ, ਉਸ ਸਾਰੇ ਦੇ ਰੋਸ ਵਜੋਂ ਹੀ ਜਿਹੜਾ ਆ ਉਹ 6 ਤਰੀਕ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਦੀ ਜਿਹੜੀ ਆ ਉਹ ਕਾਲ ਦਿੱਤੀ ਜਾਂਦੀ ਹੈ। ਸੋ ਇਸ ਸਾਲ ਵੀ ਉਹ ਕਾਲ ਐਸਾ ਸਟੈਂਡ ਕਰਦੀ ਆ। ਸੋ ਉਹਦਾ ਹੀ ਪ੍ਰਚਾਰ ਅੱਜ ਲੋਕਾਂ ਦੇ ਵਿੱਚ ਅਸੀਂ ਜਿਹੜਾ ਉਹ ਆਰੰਭ ਕਰਤਾ ਹੈ। ਅਸੀਂ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਦੇ, ਕਿਸੇ ਨਾਲ ਧੱਕਾ ਨਹੀਂ, ਕੋਈ ਲੜਾਈ ਨਹੀਂ। ਅਸੀਂ ਪਹਿਲਾਂ ਹੀ ਇੱਕ ਹਫ਼ਤਾ ਆਪਣੇ ਲੋਕਾਂ ਤੱਕ ਜਾ ਕੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਭਾਈ ਆਪਣਾ ਇਹ ਕਾਰੋਬਾਰੀ ਅਦਾਰੇ ਇੱਕ ਦਿਨ ਜ਼ਰੂਰ ਬੰਦ ਰੱਖੋ, ਚਾਹੇ ਉਹ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ। ਤੇ ਇਹਦੇ ਵਿੱਚ ਜਿਹੜੀਆਂ ਮੈਡੀਕਲ ਸੇਵਾਵਾਂ ਨੇ ਉਹਨਾਂ ਨੂੰ ਅਸੀਂ ਬੰਦ ਨਹੀਂ ਕਰਦੇ, ਨਾ ਹੀ ਅਸੀਂ ਆਮ ਜਿਹੜੀ ਆਵਾਜਾਈ ਆ ਉਹਨੂੰ ਬੰਦ ਕਰਦੇ ਹਾਂ। ਸੋ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਅਸੀਂ ਕੋਈ ਵਿਘਨ ਨਹੀਂ ਪਾਉਂਦੇ, ਪਰ ਇੱਕ ਦਿਨ ਆਪਣੇ ਕਾਰੋਬਾਰੀ ਅਦਾਰੇ ਉਹਨਾਂ ਨੂੰ ਬੰਦ ਕਰਨ ਲਈ ਅਸੀਂ ਕਹਿੰਦੇ ਹਾਂ। ਪਰ ਕਈ ਲੋਕਾਂ ਵੱਲੋਂ ਇਹ ਢੁੱਚ ਉਡਾ ਦਿੱਤੀ ਜਾਂਦੀ ਆ ਵੀ ਉਦਣ ਦੀ ਵੇਖੋ ਬਿਜ਼ਨਸ ਬੰਦ ਹੋ ਜਾਂਦਾ, ਲੋਕਾਂ ਨੂੰ ਨੁਕਸਾਨ ਹੋ ਜਾਂਦਾ। ਇਹ ਅਸਲ ਦੇ ਵਿੱਚ ਬੇਮਾਨੇ ਨੇ ਇਹੋ ਜਿਹੀਆਂ ਗੱਲਾਂ ਕਰਨੀਆਂ। ਜੇ ਸਾਰਾ ਸਾਲ ਬੱਚਾ ਸਕੂਲ ਜਾਵੇ ਤੇ ਇੱਕ ਦਿਨ ਛੁੱਟੀ ਹੋ ਜੇ ਤੇ ਨਿਆਣਾ ਨਲਾਇਕ ਹੋ ਜਾਂਦਾ ਹੈ।
ਇਹ ਗੱਲਾਂ ਇਦਾਂ ਨਹੀਂ ਹੁੰਦੀਆਂ। ਕਿੰਨੀਆਂ ਸਰਕਾਰੀ ਛੁੱਟੀਆਂ ਆਉਂਦੀਆਂ ਨੇ ਜਦੋਂ ਅਲੱਗ-ਅਲੱਗ ਬੱਚਾ ਪਿੰਡ ਸਗੋਂ ਜਦੋਂ ਬਹਿੰਦਾ ਆ ਘਰ, ਚਾਹੇ ਇਹ ਕੋਈ ਸ਼ਹੀਦੀ ਤੇ ਕਿਸੇ ਤੇ ਕਰ ਦੇਣ ਜਾਂ ਕਿਸੇ ਗੱਲ ਤੇ ਕਰ ਦੇਣ, ਫਿਰ ਬੱਚਾ ਪੁੱਛਦਾ ਬਈ ਛੁੱਟੀ ਕਾਹਦੀ ਹੈ? ਅਗਲੇ ਦੱਸਦੇ ਭਈ ਅੱਜ ਦੇ ਦਿਨ ਆਹ ਹੋਇਆ ਸੀ। ਸੋ ਬੰਦ ਦੀ ਕਾਲ ਕਰਨਾ ਕਿਸੇ ਦਾ ਅਦਾਰਾ ਖਰਾਬ ਕਰਨਾ ਜਾਂ ਕਿਸੇ ਦਾ ਬਿਜ਼ਨਸ ਖਰਾਬ ਕਰਨਾ ਨਹੀਂਗਾ। ਉਹ ਸਿਰਫ ਇੰਨਾ ਹੈ ਕਿ ਜਿੱਦਣ ਉਹਨਾਂ ਦਾ ਪਿਤਾ, ਉਹਨਾਂ ਦੀ ਮਾਂ ਜਿਹੜੀ ਕਾਰੋਬਾਰੀ ਅਦਾਰੇ ਕਰਦੇ ਆ, ਉਹ ਜਿੱਦਣ ਉਦਣ ਘਰ ਰਹਿਣਗੇ, ਆਪਣੇ ਬੱਚਿਆਂ 'ਚ ਰਹਿਣਗੇ, ਤੇ ਬੱਚਾ ਪੁੱਛੇਗਾ ਵੀ ਅੱਜ ਕਿਉਂ ਨਹੀਂ ਗਿਆ ਦੁਕਾਨੇ, ਤੇ ਘੱਟੋ ਘੱਟ ਉਹ ਦੱਸਣਗੇ ਵੀ ਅੱਜ ਇਹ ਗੱਲ ਹੈ। ਸੋ ਇਹ ਸੁਨੇਹਾ ਦੇਣ ਦਾ ਇੱਕ ਤਰੀਕਾ ਹੁੰਦਾ ਆ, ਆਪਣੀ ਚੀਜ਼ਾਂ ਨੂੰ ਯਾਦ ਰੱਖਣ ਦਾ ਇੱਕ ਤਰੀਕਾ ਹੁੰਦਾ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਦਾ। ਸੋ ਇਹਨੂੰ ਗਲਤ ਪਾਸੇ ਨਾ ਪ੍ਰਚਾਰਿਆ ਜਾਵੇ, ਜਿਸ ਮਨਸ਼ਾ ਦੇ ਨਾਲ ਅਸੀਂ ਬੰਦ ਕਰਾਉਂਦੇ ਆ, ਉਧਰ ਇਹਨੂੰ ਸਹੀ ਤਰੀਕੇ ਨਾਲ ਲੈ ਕੇ ਜਾਇਆ ਜਾਵੇ।
ਮਾਨ ਸਾਹਿਬ, ਜਿਹੜੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੀ ਗੱਲ ਕੀਤੀ ਆ, ਬਹੁਤਾਤ ਕਿਹਾ ਜਾ ਕਿ ਉਹ ਸੜ ਗਿਆ ਵਾ। ਮੈਂ ਇੱਕ ਦਿਨ ਪੋਸਟ ਪੜ੍ਹ ਰਿਹਾ ਸੀ, ਉਹ 'ਚ ਦੱਸਿਆ ਗਿਆ ਕਿ ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈਗੀ ਆ ਉਹ ਸਰਕਾਰ ਦੇ ਕੋਲ ਆ, ਪ੍ਰਸ਼ਾਸਨ ਦੇ ਕੋਲ ਆ। ਤੁਹਾਨੂੰ ਕੀ ਲੱਗਦਾ, ਤੁਸੀਂ ਕਿਸ ਨਜ਼ਰ ਨਾਲ ਵੇਖਦੇ?
ਇਹਨਾਂ ਦੋਵਾਂ ਚੀਜ਼ਾਂ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਸਿੱਖ ਤੇ ਇਸ ਗੱਲ ਨੂੰ ਬੜੇ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਸਾਡਾ ਜਿਹੜਾ ਅਨਮੋਲ ਖਜ਼ਾਨਾ, ਜਿਹੜੇ ਸਾਡੇ ਇਤਿਹਾਸਕ ਡਾਕੂਮੈਂਟ ਸੀਗੇ, ਉਹਨਾਂ ਨੂੰ ਉਹ ਚੁੱਕ ਕੇ ਲੈ ਗਏ ਨੇ ਤਾਂ ਕਿ ਉਹਨਾਂ ਨੂੰ ਟੈਂਪਰ ਕੀਤਾ ਜਾ ਸਕੇ, ਕੱਲ੍ਹ ਨੂੰ ਜਿਹੜਾ ਆ ਉਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਸਕੇ। ਸੋ ਕੁਝ ਵੀ ਹੋ ਸਕਦਾ, ਜਦੋਂ ਮੈਲਾਫਾਈਡ ਇੰਟੈਂਸ਼ਨਸ ਆ ਜਾਣ ਤੁਹਾਡੀਆਂ, ਗਲਤ ਮਨਸ਼ਾਵਾਂ ਆ ਜਾਣ ਤੁਹਾਡੀਆਂ, ਫਿਰ ਤੁਸੀਂ ਕਿਸੇ ਵੀ ਹੱਦ ਤੱਕ ਜਾਂਦੇ ਹੋ। ਸੋ ਜੇ ਸਾੜਤੀ ਤਾਂ ਕਹਿ ਲਓ, ਜੇ ਲੁੱਟ ਕੇ ਲੈ ਗਏ, ਦੋਵੇਂ ਇੱਕ ਬਰਾਬਰ ਹੀ ਨੇ। ਸਗੋਂ ਲੁੱਟ ਕੇ ਲੈ ਕੇ ਜਾਣੀ ਹੋਰ ਜ਼ਿਆਦਾ ਖਤਰਨਾਕ ਹੈ। ਸਾੜਤੀ ਤੁਸੀਂ ਤਾਂ ਖਤਮ ਕਰਤੀ, ਸਾਡੇ ਕੋਲੋਂ ਖਤਮ ਕਰਤੀ, ਆਪਣੇ ਕੋਲੋਂ ਖਤਮ ਕਰ ਲਈ, ਪਰ ਦੁਸ਼ਮਣ ਇੰਨਾ ਬੇਵਕੂਫ ਨਹੀਂ ਹੁੰਦਾ ਕਿ ਉਹ ਖਤਮ ਕਰਦੇ ਕਹਾਣੀ, ਉਹਨੇ ਉਹਨਾਂ ਚੀਜ਼ਾਂ ਨੂੰ ਆਪਣੇ ਤਰੀਕੇ ਨਾਲ ਲੰਬੇ ਸਮੇਂ ਬਾਅਦ ਵਰਤਣਾ ਹੁੰਦਾ ਆ। ਸੋ ਇਹ ਚੀਜ਼ ਸਾਰੇ ਚੰਗੇ ਭਲੇ ਸਿੱਖ ਜਿਹੜੇ ਨੇ ਸਮਝਦੇ ਨੇ ਕਿ ਜਿੱਥੇ ਸਾੜੀ ਵੀ ਗਈ ਆ ਸਬੂਤ ਮਿਟਾਉਣ ਦੇ ਲਈ, ਉੱਥੇ ਨਾਲ ਦੀ ਨਾਲ ਕੁਝ ਅਹਿਮ ਡਾਕੂਮੈਂਟਸ ਜਿਹੜੇ ਆ ਉਹ ਚੁਰਾਏ ਵੀ ਗਏ ਨੇ, ਇੰਡੀਆ ਆਪਣੇ ਕੋਲ ਲੈ ਕੇ ਵੀ ਗਿਆ, ਜਿਹਦੇ ਬਾਰੇ ਪੰਥ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦਾ ਮਤਲਬ ਕੱਲ੍ਹ ਪਰਸੋਂ ਨਹੀਂ, ਆਉਣ ਵਾਲੀਆਂ ਸਦੀਆਂ ਤੱਕ, ਸਾਲਾਂ ਤੱਕ ਸੁਚੇਤ ਰਹੇਗਾ ਕਿ ਉਹ ਕਿਸ ਤਰੀਕੇ ਦੇ ਨਾਲ ਬਾਅਦ ਚ ਦੁਬਾਰਾ ਜਿਹੜੇ ਆ ਉਹ ਵਿੱਚ ਲਿਆਂਦੇ ਜਾਂਦੇ।
ਅੱਛਾ, 6 ਤਰੀਕ ਨੂੰ ਪ੍ਰੋਗਰਾਮ ਹੋਣਾ, ਕਾਲ ਦਿੱਤੀ ਆ, ਤੁਸੀਂ ਵੀ ਕਿਹਾ ਕਿ ਸਾਰੇ ਜਾਣੇ ਇੱਥੇ ਪਹੁੰਚੋ, ਅਕਾਲ ਤਖਤ ਸਾਹਿਬ ਤੇ ਪਹੁੰਚੋ, darbar sahib ਪਹੁੰਚੋ, ਸੰਗਤਾਂ ਪਹੁੰਚਦੀਆਂ ਵੀ ਆ। ਹਰ ਵਾਰ ਕਿਤੇ ਨਾ ਕਿਤੇ ਕੁਛ ਨਾ ਕੁਛ ਵਿਰੋਧ ਹੋਇਆ, ਇਸ ਵਾਰ ਤੁਹਾਨੂੰ ਕੀ ਲੱਗਦਾ? ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਗੱਲ ਕਰਦੇ, ਉਹਨੇ ਕਾਰਨ ਹੋ ਸਕਦਾ ਦਮਦਮੀ ਟਕਸਾਲ ਤੋਂ ਭਾਈ ਹਰਨਾਮ ਸਿੰਘ ਜੀ ਇੱਥੇ ਨਾ ਪਹੁੰਚਣ, ਇਹੋ ਜਿਹੀਆਂ ਵੀ ਕਿਆਸ ਰਾਈਆਂ ਲਾਈਆਂ ਜਾ ਰਹੀਆਂ, ਇੱਕ ਦੂਜੇ ਤੋਂ ਦੂਰੀਆਂ ਬਣ ਰਹੀਆਂ, ਕਿਤੇ ਏਕੇ ਦੀਆਂ ਗੱਲਾਂ ਹੁੰਦੀਆਂ ਸਟੇਜ ਦੇ ਉੱਤੇ ਪਰ ਦੂਰੀਆਂ ਬਣ ਰਹੀਆਂ। ਕੀ ਲੱਗਦਾ ਇਸ ਵਾਰ ਗੜਗੱਜ ਸਾਹਿਬ ਜਦੋਂ ਸੰਬੋਧਨ ਕਰਨਗੇ ਸ਼ਾਂਤਮਈ ਮਾਹੌਲ ਰਹੂਗਾ?
ਵੇਖੋ, ਇਹ ਤੇ ਸਮਾਂ ਹੀ ਦੱਸੇਗਾ ਔਰ ਇਸ ਗੱਲ ਦੀ ਜ਼ਿੰਮੇਵਾਰੀ ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਤੇ ਗੜਗੱਜ ਸਾਹਿਬ ਦੀ ਜ਼ਿਆਦੀ ਆ। ਜਦੋਂ ਤੁਸੀਂ ਪਹਿਲਾਂ ਹੀ ਮਾਹੌਲ ਇਹੋ ਜਿਹਾ ਬਣਾ ਦੋਗੇ, ਇਦਾਂ ਦੇ ਬੰਦੇ ਲਿਆਓਗੇ, ਤੇ ਫਿਰ ਪੰਥ 'ਚੋਂ ਵਿਰੋਧ ਤਾਂ ਹੋਏਗਾ ਹੀ। ਸੋ ਇਹ ਉਦਣ ਕਹਿ ਦੇਣਾ ਕਿ ਜਿਹੜੇ ਵਿਰੋਧ ਕਰਦੇ ਨੇ ਉਹ ਗਲਤ ਨੇ, ਅਸਲ ਦੇ ਵਿੱਚ ਤੁਸੀਂ ਜਿਹੜਾ ਮਾਹੌਲ ਸਿਰਜਦੇ ਹੋ, ਤੁਸੀਂ ਪਹਿਲਾਂ ਜਿਹੜੀਆਂ ਗੱਲਾਂ ਨੂੰ ਖਰਾਬ ਕਰਦੇ ਹੋ, ਅਸਲ 'ਚ ਤੇ ਗਲਤੀ ਉੱਥੇ ਆ। ਸੋ ਇਹ ਪਹਿਲਾਂ ਸੋਚਣਾ ਚਾਹੀਦਾ ਹੈ ਸਾਰੀਆਂ ਚੀਜ਼ਾਂ ਨੂੰ। ਔਰ ਗੜਗੱਜ ਸਾਹਿਬ ਨੇ ਆਪਣੀ ਨਿਯੁਕਤੀ ਦੇ ਨਾਲ ਹੀ ਬਹੁਤ ਸਾਰੇ ਜਿਹੜੀਆਂ ਵਿਵਾਦਤ ਚੀਜ਼ਾਂ ਨੇ ਉਹ ਜੋੜ ਲਈਆਂ ਹੋਈਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਸ਼ਾਇਦ ਇਸ ਵਾਰ ਫਿਰ ਕਰਨਾ ਪਵੇਗਾ। ਪਰ ਫਿਰ ਵੀ ਅਸੀਂ ਇਹ ਸਮਝਦੇ ਹਾਂ ਕਿ ਇਹ ਦਿਹਾੜੇ ਬੜੇ ਸੈਂਸਿਟਿਵ ਹੁੰਦੇ ਨੇ।
ਸਾਨੂੰ ਵੀ ਸਮਝਣਾ ਚਾਹੀਦਾ ਹੈ ਔਰ ਉਹਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਨੂੰ ਔਰ ਖੁਦ ਇਹਨਾਂ ਪੋਜੀਸ਼ਨਸ ਤੇ ਬੈਠੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਆ ਵੀ ਲੋਕਾਂ ਦੀਆਂ ਭਾਵਨਾਵਾਂ ਕੀ ਨੇ, ਕੌਮ ਦੀਆਂ ਭਾਵਨਾਵਾਂ ਕੀ ਨੇ, ਉਹਦੇ ਹਿਸਾਬ ਨਾਲ ਫੈਸਲੇ ਕਰੋ। ਐਵੇਂ ਜ਼ਬਰਦਸਤੀ ਕਿਸੇ ਜਗ੍ਹਾ ਦੇ ਉੱਤੇ ਬਹਿ ਕੇ ਤੇ ਜ਼ਬਰਦਸਤੀ ਲੋਕਾਂ ਨੂੰ ਸੰਦੇਸ਼ ਦੇਣ ਦੀ ਲੋੜ ਨਹੀਂ ਹੁੰਦੀ। ਸੋ ਸੋਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਚੇ।
ਆਉਣਾ ਜਾਂ ਨਾ ਆਉਣਾ ਬਾਬਾ ਹਰਨਾਮ ਸਿੰਘ ਦਾ, ਵੈਸੇ ਸਮੇਂ ਦੇ ਗਰਭ ਦੇ ਵਿੱਚ ਆ, ਸ਼ਾਇਦ ਪਹੁੰਚਣ ਵੀ, ਜੇ ਨਹੀਂ ਨੇ ਪਹੁੰਚਦੇ, ਕੀ ਲੱਗਦਾ ਦੂਰੀਆਂ ਵਧਣਗੀਆਂ? ਕਿਉਂਕਿ ਜੋ ਬਿਆਨਬਾਜ਼ੀਆਂ ਹੋ ਰਹੀਆਂ, ਜੇ ਆਪਾਂ ਬਾਬਾ ਜੀ ਦੀ ਗੱਲ ਕਰਦੇ ਉੱਧਰਲੇ ਪਾਸੇ, ਉਹ ਕਹਿੰਦੇ ਅਸੀਂ ਤੇ ਪ੍ਰਵਾਨ ਨਹੀਂ ਕਰਦੇ। ਕੁਝ ਦਿਨ ਪਹਿਲਾਂ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਸੀ, ਮੈਂ ਵੀ ਇਹ ਪੁੱਛਿਆ ਸੀ, ਉਹ ਕਹਿੰਦੇ ਅਸੀਂ ਪ੍ਰਵਾਨ ਨਹੀਂ ਕਰਦੇ ਸੀ, ਕਹਿੰਦੇ ਪਹਿਲੇ ਤਿੰਨ ਜਥੇਦਾਰ ਲੈ ਕੇ ਆਓ।
ਨਹੀਂ, ਇਸ ਹਿਸਾਬ ਦੇ ਨਾਲ ਤਾਂ ਜਦੋਂ ਪਹਿਲੇ ਜਥੇਦਾਰ ਸੀਗੇ ਉਦੋਂ ਵੀ ਮੈਨੂੰ ਲੱਗਦਾ ਕੁਝ ਸਾਲਾਂ ਤੋਂ ਬਾਬਾ ਜੀ ਆਪ ਤੇ ਆ ਨਹੀਂ ਰਹੇ, ਦੂਰੀਆਂ ਸੀਗੀਆਂ ਵਿੱਚ ਕਿਤੇ ਨਾ ਕਿਤੇ। ਉਹ ਤੁਸੀਂ ਕਹਿ ਲਓ ਵੀ ਇਹ ਕਹਿ ਦਿੰਦੇ ਨੇ ਸਾਡਾ ਮਹਿਤੇ ਪ੍ਰੋਗਰਾਮ ਹੁੰਦਾ, ਸੋ ਇੱਥੇ ਤੇ ਸਵੇਰੇ ਹੁੰਦਾ, ਉੱਥੇ ਤੇ ਬਾਅਦ ਚ ਸ਼ੁਰੂ ਹੁੰਦਾ ਹੈ। ਸੋ ਕੀ ਦੂਰੀਆਂ ਨੇ, ਕੀ ਕਾਰਨ ਨੇ, ਇਹ ਤੇ ਇਹਦਾ ਜਵਾਬ ਤੇ ਟਕਸਾਲ ਦੇ ਮੁਖੀ ਆਪ ਹੀ ਦੇ ਸਕਦੇ ਨੇ, ਮੈਂ ਉਹਦੇ ਬਾਰੇ ਕਮੈਂਟ ਨਹੀਂ ਕਰਨਾ ਚਾਹੀਦਾ। ਸਗੋਂ ਇਹ ਸਵਾਲ ਉਹਨਾਂ ਤੇ ਜਾ ਕੇ ਬਣਦਾ ਹੈ ਵੀ ਜਦੋਂ ਸਾਰੀ ਕੌਮ akal takth sahib ਤੇ ਇਕੱਠੀ ਹੁੰਦੀ ਆ, ਜਿੱਥੇ ਹਮਲਾ ਆਇਆ, ਜਿੱਥੇ ਸ਼ਹਾਦਤਾਂ ਹੋਈਆਂ, ਉੱਥੇ ਇਕੱਤਰ ਹੁੰਦੀ ਆ।
ਉਸ ਸੰਸਥਾ ਦੇ ਮੁਖੀ ਸ਼ਹੀਦ ਹੋਏ ਹੋਣ।
ਸੰਸਥਾ ਦੇ ਮੁਖੀ, ਵੇਖੋ ਹਰ ਚੀਜ਼ ਦੀ ਜਗ੍ਹਾ ਦੇ ਨਾਲ ਰੈਲੇਵੈਂਸ ਤਾਂ ਹੈ ਹੀ ਆ ਨਾ। ਤੁਸੀਂ ਹੁਣ ਕਹੋ ਵੀ ਪ੍ਰਕਾਸ਼ ਪੁਰਬ ਜਿਹੜਾ ਆ, ਜਿਹੜੀ ਉਹਦੀ ਅਹਿਮੀਅਤ ਨਨਕਾਣਾ ਸਾਹਿਬ ਨਾਲ ਆ, ਉਹ ਪਿੰਡ ਦੇ ਗੁਰਦੁਆਰੇ ਨਾਲ ਤਾਂ ਨਹੀਂ ਨਾ ਹੋਣੀ। ਮਤਲਬ ਇਹ ਨਹੀਂ ਮੈਂ ਕਹਿੰਦਾ ਵੀ ਪਿੰਡ ਦੇ ਗੁਰਦੁਆਰੇ ਮਨਾਉਣੇ ਨਹੀਂ ਚਾਹੀਦੇ, ਮਹਿਤੇ ਮਨਾਓ, ਸਭ ਥਾਂ ਮਨਾਓ, ਪਰ ਜਿਸ ਜਗ੍ਹਾ ਤੇ ਜਿਹੜੀ ਖਾਸ ਅਹਿਮੀਅਤ ਆ ਉਹ ਚੀਜ਼ ਉਹਦੇ ਨਾਲ ਜੁੜੀ ਹੈ, ਘੱਟੋ ਘੱਟ ਉੱਥੇ ਤੇ ਪਹਿਲਾਂ ਇਕੱਠੇ ਹੋ ਕੇ ਮਨਾਓ।
ਯਾਦਾਂ ਤੇ ਵਿਦੇਸ਼ਾਂ 'ਚ ਮਨਾਈਆਂ ਜਾਂਦੀਆਂ, ਤੁਸੀਂ ਵੇਖਦੇ ਹੋ, ਆਪ ਪਹੁੰਚਦੇ ਹੋ ਤੁਸੀਂ, ਪਰ ਵਿਦੇਸ਼ਾਂ ਨਾਲੋਂ ਅਹਿਮੀਅਤ ਤੇ darbar sahib, akal takth sahib ਨੂੰ ਦਿੱਤੀ
ਰਹੇਗੀ ਔਰ ਇਹੀ ਰਹੇਗੀ। ਤੇ ਹਾਂ ਬਿਲਕੁਲ, ਸੋ ਇਹ ਮੇਰੇ ਹਿਸਾਬ ਨਾਲ ਟਕਸਾਲ ਦੇ ਮੁਖੀ ਨੂੰ ਆਪ ਗੱਲਾਂ ਸਾਰੀਆਂ ਵੈਸੇ ਉਹਨਾਂ ਨੂੰ ਸਮਝ ਹੀ ਆ, ਇਹ ਤਾਂ ਹੈ ਨਹੀਂ ਵੀ ਮੈਂ ਕੋਈ ਸਲਾਹ ਦੇਵਾਂ ਤੇ ਉਹਨਾਂ ਤੱਕ ਫੇਰ ਹੀ ਪਹੁੰਚਣੀ ਆ। ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਇਹਦੇ ਨਾਲ ਕੀ ਸੁਨੇਹਾ ਜਾ ਰਿਹਾ ਕੌਮ ਦੇ ਵਿੱਚ ਤੇ ਉਹ ਕਿੱਧਰ ਨੂੰ ਤੁਰੇ ਨੇ। ਪਰ ਫਿਰ ਵੀ ਜੇ ਮਹਿਤੇ ਮਨਾਉਂਦੇ ਨੇ ਤਾਂ ਘੱਟੋ ਘੱਟ ਸਾਡੀ ਇੰਨੀ ਅਪੀਲ ਆ ਵੀ ਘੱਟੋ ਘੱਟ ਫਿਰ ਸੁਨੇਹਾ ਤੇ ਬੜਕ ਸੰਘਰਸ਼ ਦੀ ਜ਼ਰੂਰ ਰੱਖੋ, ਉਹਨੂੰ ਹੋਰ ਹੀ ਰੰਗਤ ਨਾ ਦਈਏ ਅਸੀਂ।
ਧੰਨਵਾਦ ਜੀ। ਮਹਿਤੇ ਪ੍ਰੋਗਰਾਮ ਕਰਦੇ ਹੋ, ਬੇਸ਼ੱਕ ਕਰੋ, ਪਰ ਬੜਕ ਜ਼ਰੂਰ ਚਾਹੀਦੀ ਆ ਟਕਸਾਲ ਦੇ ਮੁਖੀ ਵਾਲੀ। ਇਹ ਮੰਡ ਸਾਹਿਬ ਨੇ ਕਿਹਾ ਵਾ, ਪਰਮਜੀਤ ਸਿੰਘ ਮੰਡ ਸੀ ਸਾਡੇ ਨਾਲ dal khalsa ਤੋਂ। ਪੋਸਟਰ ਲੱਗ ਚੁੱਕੇ ਆ ਇਸ ਟਾਈਮ, ਅੰਮ੍ਰਿਤਸਰ ਬੰਦ ਦਾ ਸੁਨੇਹਾ ਦੇ ਦਿੱਤਾ ਗਿਆ ਵਾ dal khalsa ਵੱਲੋਂ 6 ਜੂਨ ਨੂੰ। 6 ਜੂਨ ਦੀ ਪੀੜਾ ਉਹ ਹਰ ਕੋਈ ਜਾਣਦਾ, ਕੇਵਲ ਸਿੱਖ ਹੀ ਨਹੀਂ, ਹਿੰਦੂ ਵੀ ਜਾਣਦਾ, ਮੁਸਲਮਾਨ ਭਾਈਚਾਰਾ ਵੀ ਜਾਣਦਾ, ਈਸਾਈ ਭਾਈਚਾਰਾ ਵੀ ਜਾਣਦਾ ਕਿ 6 ਜੂਨ ਨੂੰ darbar sahib ਤੇ ਹਮਲਾ ਕੀਤਾ ਗਿਆ, ਸਮੇਂ ਦੀ ਹਕੂਮਤ ਵੱਲੋਂ ਕੀਤਾ ਗਿਆ। ਮੈਂ ਕੁਝ ਦਿਨ ਪਹਿਲਾਂ ਬਾਬਾ ਰਾਮ ਸਿੰਘ ਜੀ ਨੂੰ ਮਿਲਿਆ ਸੀ ਤੇ ਜਦੋਂ ਬਾਬਾ ਰਾਮ ਸਿੰਘ ਜੀ ਨੇ ਮੁਕਤਸਰ ਸਾਹਿਬ ਦੀ ਘਟਨਾ ਦਾ ਜ਼ਿਕਰ ਕੀਤਾ ਤੇ ਨਾਲ 38 ਹੋਰ ਗੁਰਦੁਆਰਾ ਸਾਹਿਬਾਨਾਂ ਦਾ ਜ਼ਿਕਰ ਕੀਤਾ ਕਿ ਕੇਵਲ darbar sahib ਹੀ ਨਹੀਂ, 38 ਹੋਰ ਗੁਰਧਾਮਾਂ ਦੇ ਉੱਤੇ ਹਮਲਾ ਕੀਤਾ ਗਿਆ ਸੀ ਸਮੇਂ ਦੀ ਹਕੂਮਤ ਵੱਲੋਂ। ਜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਸੀ, ਬਾਬਾ ਭਾਈ ਅਮਰੀਕ ਸਿੰਘ ਦੀ ਗੱਲ ਸੀ, ਬਾਬਾ ਠਾਰਾ ਸਿੰਘ ਦੀ ਗੱਲ ਸੀ ਜਾਂ ਜਨਰਲ ਸੁਬੇਗ ਸਿੰਘ ਜੀ ਦੀ ਗੱਲ ਸੀ, ਉਹ ਤੇ darbar sahib ਦੇ ਵਿੱਚ ਸੀ, ਬਹੁਤਾਤ ਸਿੱਖ ਇੱਥੇ ਸੀ, ਪਰ 38 ਹੋਰ ਗੁਰਦੁਆਰਿਆਂ ਤੇ ਹਮਲਾ ਕਿਉਂ ਕੀਤਾ ਗਿਆ, ਇਹਦਾ ਅਜੇ ਤੱਕ ਸ਼ਾਇਦ ਜਵਾਬ ਨਹੀਂ ਮਿਲਿਆ ਤੇ ਨਾ ਮਿਲਣਾ। ਹਾਂ, ਹਮਲਾ ਕਰਨ ਤੋਂ ਬਾਅਦ ਜੋ ਪੀੜਾ ਸੀ, ਜੋ ਨਵੰਬਰ 84 ਦੀ ਪੀੜਾ ਮਿਲੀ, ਉਹ ਤੋਂ ਬਾਅਦ ਦੇ ਵਿੱਚ ਜਿਨ੍ਹਾਂ ਨੇ ਪੀੜਾ ਦਿੱਤੀ ਉਹਨਾਂ ਨੂੰ ਕੁਰਸੀਆਂ ਮਿਲੀਆਂ, ਉਹਨਾਂ ਨੂੰ ਅਹੁਦੇ ਮਿਲੇ, ਪਰ ਸਿੱਖ ਅਜੇ ਵੀ 1984 ਦੀ ਪੀੜਾ ਨੂੰ ਝੱਲਦਾ ਹੋਇਆ 41 ਸਾਲ ਲੰਘਣ ਤੋਂ ਬਾਅਦ ਵੀ ਅੱਜ ਵੀ ਸੜਕਾਂ ਤੇ ਆ। ਅੱਜ ਵੀ darbar sahib akal takth sahib ਤੇ ਨਤਮਸਤਕ ਹੋ ਕੇ ਉੱਥੇ ਸੁਨੇਹਾ ਦਿੱਤਾ ਜਾਂਦਾ, ਉੱਥੇ ਕਿਹਾ ਜਾਂਦਾ ਕਿ ਆਓ ਆਪਾਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ। ਉਹਨਾਂ ਨੌਜਵਾਨ ਨੂੰ, ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਅੰਗਾਂ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਗੋਲੀਆਂ ਲੱਗੀਆਂ ਸੀ, ਜਿਹੜਾ darbar sahib ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਸਰੂਪ ਸੁਭਾਇਮਾਨ ਕੀਤਾ ਜਾਂਦਾ, ਉਸ ਸਰੂਪ ਦੇ ਵਿੱਚ ਵੀ ਸਮੇਂ ਦੀ ਹਕੂਮਤ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ। ਇਹ ਸੀ ਜੂਨ 84 ਦੇ ਘੱਲੂਘਾਰੇ ਦੀ ਯਾਦ ਦੇ ਵਿੱਚ ਜੋ dal khalsa ਵੱਲੋਂ ਪ੍ਰੋਗਰਾਮ ਉਲੀਕਿਆ ਜਾਂਦਾ ਵਾ। ਕੋਸ਼ਿਸ਼ ਕਰਾਂਗੇ ਆਪਾਂ ਇਸ ਹਫਤੇ ਦੇ ਵਿੱਚ, ਇਸ ਹਫਤੇ ਨਹੀਂ ਤਕਰੀਬਨ ਹੀ ਆਪਾਂ ਸਾਰਾ ਸਾਲ ਹੀ ਇਹ ਤੇ ਸਮੇਂ ਦੀ ਹਕੂਮਤ ਨੂੰ ਕੋਸਿਆ ਵੀ ਜਾਂਦਾ ਤੇ ਗੱਲਬਾਤ ਵੀ ਚੱਲਦੀ ਰਹਿੰਦੀ ਆ। ਪਰ ਇਸ ਹਫਤੇ ਦੀ ਜਦੋਂ ਗੱਲ ਕਰਦੇ ਆ, ਜੂਨ ਦੀ ਗੱਲ ਕਰਦੇ ਆ, ਜਦੋਂ ਨਵੰਬਰ ਦੀ ਗੱਲ ਕਰਦੇ ਆ, ਉਦੋਂ ਚੀਜ਼ ਫੇਰ ਉੱਠਦੀ ਆ। ਹਰ ਨੌਜਵਾਨ ਹੋਵੇ, ਉਹ ਮਾਈ ਭਾਈ ਹੋਵੇ, ਫੇਰ ਉਹ ਸੜਕਾਂ ਤੇ ਉਤਰਦਾ, ਫੇਰ ਉਹ ਗੁਹਾਰ ਲਗਾਉਂਦਾ, ਅਪੀਲ ਕਰਦਾ, ਦਲੀਲ ਦੇ ਨਾਲ ਗੱਲ ਕਰਦਾ ਤੇ ਨਾਲ 84 ਦੇ ਵਿੱਚ ਹੋਏ ਘੱਲੂਘਾਰੇ ਦੀ ਯਾਦ ਮਨਾਉਣ ਦੇ ਨਾਲ ਨਾਲ ਇਨਸਾਫ ਦੀ ਵੀ ਲੜਾਈ ਲੜਦਾ ਲੜਦਾ ਅੱਜ 41ਵੇਂ ਸਾਲ ਦੇ ਵਿੱਚ ਪੈਰ ਰੱਖਣ ਜਾ ਰਿਹਾ। ਇਹ 41ਵਾਂ ਜਿਹੜਾ ਕਿ ਪ੍ਰੋਗਰਾਮ ਮਨਾਇਆ ਜਾ ਰਿਹਾ dal khalsa ਵੱਲੋਂ। 6 ਤਰੀਕ ਨੂੰ ਬੰਦ ਦੀ ਕਾਲ, ਉਹਨਾਂ ਕਿਹਾ ਆਵਾਜਾਈ ਬਿਲਕੁਲ ਬੰਦ ਨਹੀਂ ਗੀ, ਦੁਕਾਨਦਾਰ ਭਾਈਚਾਰਾ ਸਾਡੇ ਨਾਲ ਸਹਿਮਤ ਹੋਣ, ਦੁਕਾਨਦਾਰੀਆਂ ਬੰਦ ਕਰਨ, ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਣ। 5 ਤਰੀਕ ਨੂੰ ਇੱਕ ਪ੍ਰੋਗਰਾਮ ਕੀਤਾ ਜਾਣਾ ਵਾ dal khalsa ਵੱਲੋਂ, ਉਹਦੇ ਵਿੱਚ ਸ਼ਮੂਲੀਅਤ ਦੀ ਗੱਲ ਕੀਤੀ ਹੈ ਕਿ ਨੌਜਵਾਨੀ ਵੱਡੇ ਪੱਧਰ ਦੀ ਸ਼ਮੂਲੀਅਤ ਕਰੇ। ਤੇ 6 ਤਰੀਕ ਨੂੰ ਕੇਵਲ ਅੰਮ੍ਰਿਤਸਰ ਬੰਦ, ਉਹਦੇ ਵਿੱਚ ਵੀ ਕੇਵਲ ਦੁਕਾਨਾਂ ਬੰਦ ਕੀਤੀਆਂ ਜਾਣੀਆਂ ਵਾ, ਦੁਕਾਨਦਾਰੀ ਦੇ ਨਾਲ ਉਹਨਾਂ ਕਿਹਾ ਕੋਈ ਆਵਾਜਾਈ ਬੰਦ ਨਹੀਂ ਹੋਣੀ, ਕੇਵਲ ਮੈਡੀਕਲ ਸਹੂਲਤਾਂ ਵੀ ਚੱਲਣਗੀਆਂ। ਪਰ ਬਾਕੀ ਦੁਕਾਨਦਾਰਾਂ ਨੂੰ ਕਿਹਾ ਗਿਆ ਕਿ ਇਹ ਸ਼ਮੂਲੀਅਤ ਬੰਦ ਦੇ ਵਿੱਚ ਸਾਡੇ ਨਾਲ ਸ਼ਮੂਲੀਅਤ ਕੀਤੀ ਜਾਵੇ, ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਇਆ ਜਾਵੇ।